ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਚਲੋ।
ਲਾਉਣ ਦੇ, ਲਾਉਣ ਦੇ ਇਹਨਾਂ ਨੂੰ। ਚੱਲ ਸਰਕਲ, ਖਿੱਚ ਕੇ ਲਾ।
ਲਾ ਰਹੇ ਆ ਸਾਡੇ ਮਰਾੜ ਕਲਾਂ ਦੇ ਚੋਬਰ ਮਿਹਨਤ। ਸਪੋਰਟ ਕਰਿਆ ਕਰੋ ਬੱਚਿਆਂ ਨੂੰ ਵੱਧ ਤੋਂ ਵੱਧ ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਆ ਕਰੋ ਤੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਨਵੀਆਂ ਵੀਡੀਓ ਦੇਖਣ ਲਈ।
ਚੌੜ ਬਾਹਲੀ ਕਰਦਾ ਯਾਰ ਇੱਕ।
ਤੇ ਬੱਚਿਆਂ ਦੀ ਮਿਹਨਤ ਨੂੰ ਸਪੋਰਟ ਕਰਿਆ ਕਰੋ ਪੂਰੀ। ਇਹ ਹੀਰਾ ਸਾਡਾ ਲਾ ਰਿਹਾ ਪੂਰੀ ਡੰਡ ਬੈਠਕਾਂ ਪੂਰੀਆਂ। ਚੱਲ ਵੀ ਨੂਰ, ਲਾ ਖਿੱਚ ਕੇ ਕੰਮ ਰੱਖ। ਉਧਰ ਸਾਡਾ ਗੱਭਰੂ ਤੇ ਦੀਪਾ ਲਾ ਰਹੇ ਮਿਹਨਤ। ਉਧਰ ਸਾਡਾ ਮਿਲਖਾ ਸਿੰਘ ਟੋਪੀ ਲੈ ਕੇ ਲਾ ਰਿਹਾ ਮਿਹਨਤ। ਤੇ ਬੱਚਿਆਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ। ਅਰਪਣ ਲਾ ਰਹੀ ਹੈ ਸਾਡੀ ਮਿਹਨਤ ਪੂਰੀ। ਤੇ ਬੱਚਿਆਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਓਏ, ਇਹ ਤਾਂ ਬਸ ਐਵੇਂ ਇੱਕ ਨਾ ਕਹਿੰਦੇ ਨੇ ਫਾਰਮੈਲਿਟੀਆਂ।
ਚਲੋ, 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 ਖਿੱਚੀ ਚਲੋ ਕੰਮ ਨੂੰ। ਚੱਲ, ਚੱਲ, ਚੱਲ ਮਿਲਖਾ, ਚੱਲ, ਖਿੱਚ ਕੇ ਲਾਓ ਕੰਮ ਨੂੰ। ਚੱਲ ਵੀ ਚੱਲ ਦੀਪਿਆ। ਲੱਗ ਰਹੀ ਹੈ ਮਿਹਨਤ ਪੂਰੀ ਮਰਾੜ ਕਲਾਂ ਗਰਾਊਂਡ 'ਚ। ਤੇ ਵੱਧ ਤੋਂ ਵੱਧ ਬੱਚਿਆਂ ਦੀ ਕਰੋ ਸਪੋਰਟ।
5, 6, 8, 9, 10, ਆ 70 ਆ ਦੇ, 70 ਆ ਦੇ।
ਵੱਧ ਤੋਂ ਵੱਧ ਬੱਚਿਆਂ ਦੀ ਸਪੋਰਟ ਕਰਿਆ ਕਰੋ ਤੇ ਆਪਣੇ ਬੱਚਿਆਂ ਨੂੰ ਮੋਬਾਈਲਾਂ ਤੋਂ ਕੱਢ ਕੇ ਤੇ ਟੀਵੀਆਂ ਚੋਂ ਕੱਢ ਕੇ ਤੇ ਗਰਾਊਂਡਾਂ ਨਾਲ ਜ਼ਰੂਰ ਜੋੜਿਆ ਕਰੋ ਤੇ ਆਪਣੇ ਬੱਚਿਆਂ ਨੂੰ ਘਰ ਦੇ ਵਿੱਚੋਂ ਕੱਢ ਕੇ ਗਰਾਊਂਡਾਂ ਨੂੰ ਤੋਰਿਆ ਕਰੋ, ਜੋ ਮਿਹਨਤ ਕਰਕੇ ਅੱਗੇ ਕੁਛ ਬਣ ਸਕਣ ਤੇ ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰ ਸਕਣ। ਤੇ ਵੱਧ ਤੋਂ ਵੱਧ ਕਰਿਆ ਕਰੋ ਸਪੋਰਟ ਵੱਧ ਤੋਂ ਵੱਧ ਬੱਚਿਆਂ ਨੂੰ।
ਦੋ ਲਾ ਦੇ ਤੇਰੇ, ਉਹ 200 ਹੋ ਜਾਣਾ। ਕੀ ਬਸ 200 ਹੋ ਗਏ ਤੇਰੇ। ਹੁਣ ਮੇਰੀ ਵਾਰੀ, ਮੇਰੇ ਹੋਏ ਸੀ 10।
ਚੱਲ ਚੱਲ ਦੀਪਿਆ, ਚੱਲ ਚੱਲ ਚੱਲ, ਲਾ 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 ਡੰਡ। ਲਾਈ ਚੱਲ ਡੰਡ, ਚੱਲ ਚੱਲ, ਗੱਭਰੂ ਦੀ ਵਾਰੀ ਹੁਣ, ਗੱਭਰੂ ਦੀ। ਚੱਲ ਲਾ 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 ਖਿੱਚ ਕੇ। ਚੱਲ ਗੱਭਰੂ। ਚੱਲ ਚੱਲ। ਚੱਲ ਚੱਲ ਦੀਪਿਆ। ਦੀਪੇ ਨੂੰ ਹਜੇ ਲਾਉਣੇ ਨਹੀਂ ਆਏ ਡੰਡ ਸਹੀ।
ਵੀ ਮਾੜਾ ਕੈਮਰਾ ਕਰ ਯਾਰ। ਆ ਉਧਰ ਜਾ, ਉਧਰ। ਭੱਜ ਕੇ, ਭੱਜ ਕੇ।
ਸਾਡੇ ਬੁਲਡੋਜ਼ਰ ਦੀ ਵੀ ਇੰਟਰਵਿਊ ਚੱਲ ਰਹੀ ਹੈ ਇੱਧਰ। ਹੈਂ? ਬੁਲਡੋਜ਼ਰ ਦੀ ਇੰਟਰਵਿਊ ਚੱਲ ਰਹੀ ਹੈ ਇੱਧਰ। ਲੈ ਵੀ। ਲੱਗ ਰਹੀ, ਬੁਲਡੋਜ਼ਰ ਵੀ ਮਿਹਨਤ ਲਾ ਰਿਹਾ ਅੱਜ। ਕੱਪੜੇ ਸ਼ਰਟ ਲਾ ਕੇ ਲਾ ਰਿਹਾ।
ਬਈ ਆ ਰਿਹਾ ਤੇ ਸਿਕਸ ਪੈਕ ਆ, ਸਿਕਸ ਪੈਕ।
ਹੈਂ? ਸਿਕਸ ਪੈਕ ਵਿਖਾਓ।
Six pack. Bulldozer.
ਹਜੇ ਆਉਂਦਾ ਹੈ ਮਗਰ।
ਯਾਰ ਵੀ ਚੈੱਕ ਕਰਾ ਕੇ ਰਿਹਾ ਸਿਕਸ ਪੈਕ।
ਬਈ ਇਹਦੇ ਸਿਕਸ ਪੈਕ।
ਹਾਂ।
ਹੈਲੋ।
ਕਿਰਾਏ ਤੇ ਮੰਗਵਾਏ ਆ।
ਕਿਰਾਏ ਤੇ। ਲਾ ਲਾ ਮਿਹਨਤ ਲਾ, ਜਾ ਜਾ ਭੱਜਾ।
ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬੱਚਿਆਂ ਨੂੰ। ਲਾ ਰਿਹਾ ਪੂਰੀ ਮਿਹਨਤ।
ਕਿੰਨੇ ਕਿਲੋ ਦੀ ਲਿਜਾਣੀ ਹੈ ਟੀਮ ਤੂੰ ਹੁਣ?
28 ਵਾਲੀ।
ਲਾਇਆ ਕਰੋ ਖਿੱਚ ਖਿੱਚ ਕੇ ਮਿਹਨਤ ਵੀ। ਚੱਲ ਖੁਸ਼ਾ ਤੇ ਖੁਸ਼ੀ ਦੋਨਾਂ ਦਾ ਹੋਇਆ ਪਿਆ ਮੁਕਾਬਲਾ ਪੂਰਾ। ਚਲੋ ਲਾਈ ਜਾਓ ਖਿੱਚ ਖਿੱਚ ਕੇ ਡਨ।
ਮੂਸੇ ਵਾਲਾ ਮਰਵਾਇਆ ਸੀ।
ਉਧਰ ਨੂਰ ਲੱਗਾ ਪਿਆ।
ਰਾਤ ਨੂੰ ਮੈਂ live ਚ ਮੈਂ ਉਹਦੀ
ਲਾਈ ਚਲੋ, ਲਾਈ ਚਲੋ ਮਿਹਨਤ ਖਿੱਚ ਕੇ।